ਲੋਕ ਕਲਾਵਾਂ ਮੇਲਾ ਕਰਵਾਇਆ ਜਾ ਰਿਹਾ ਹੈ ਤੇ ਮੇਰੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਜਿਹੜੇ ਆਰਗੇਨਾਈਜ਼ਰ ਨੇ ਉਹ ਮੌਜੂਦ ਨੇ। ਸਰ, ਇਸ ਮੇਲੇ ਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਕਿੰਨਵਾਂ ਇਹ ਮੇਲਾ ਹੈ ਤੇ ਕਿੱਥੇ ਕਰਵਾਇਆ ਜਾ ਰਿਹਾ ਹੈ?
ਮੈਂ ਕਰਮਪਾਲ ਸਿੰਘ ਢਿੱਲੋਂ, ਪ੍ਰਧਾਨ ਇੰਡੀਅਨ ਕਲਚਰਲ ਐਸੋਸੀਏਸ਼ਨ। 38ਵਾਂ ਲੋਕ ਕਲਾਵਾਂ ਦਾ ਮੇਲਾ ਜਿਹੜਾ ਇਸ ਵਾਰ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਜੀ, ਬਾਬੇ ਜੌੜੇ, ਰਾਏਪੁਰ ਰਸੂਲਪੁਰ, ਜ਼ਿਲ੍ਹਾ ਜਲੰਧਰ ਵਿਖੇ ਹੋ ਰਿਹਾ, ਜਿਹਦੇ ਵਿੱਚ ਕੋਈ 1000 ਦੇ ਕਰੀਬ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਸਟੂਡੈਂਟ, ਜਿਹਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਵੀ ਤੇ punjab ਤੋਂ ਵੀ ਭਾਗ ਲੈ ਰਹੇ ਹੈ। ਇਹਦੇ ਵਿੱਚ ਲੋਕ ਗੀਤ, ਢਾਡੀ ਵਾਰ, ਕਵੀਸ਼ਰੀ, ਲੋਕ ਨਾਚ ਲੜਕੇ, skit, mimicry, mono acting, fancy dress ਤੇ ਲੋਕ ਨਾਚ ਲੜਕੀਆਂ, ਇਹ ਹੋ ਰਹੇ ਆ ਮੁਕਾਬਲੇ, ਜਿਹਦੇ ਵਿੱਚ ਹਰ ਇੱਕ ਨੂੰ, ਕਿਉਂਕਿ ਇਹਦੇ ਵਿੱਚ ਇਹ ਇੱਕ ਇੰਡੀਪੈਂਡੈਂਟ ਸੰਸਥਾ ਆ ਇੰਡੀਅਨ ਕਲਚਰਲ ਐਸੋਸੀਏਸ਼ਨ, ਜਿਹਦਾ ਕੋਈ ਵੀ ਕਿਸੇ ਹੋਰ ਸੰਸਥਾ ਨਾਲ ਜਾਂ ਕਿਸੇ ਚੀਜ਼ ਨਾਲ ਸੰਬੰਧ ਨਹੀਂ, ਕੋਈ ਕਿਸੇ ਗਵਰਨਮੈਂਟ ਦੀ ਕੋਈ ਏਡ ਤੋਂ ਬਿਨਾਂ ਇਹ ਚੱਲ ਰਿਹਾ ਸਭ ਕੁਝ। ਇਹਨਾਂ ਦਾ ਆਪਣਾ ਹੀ ਸਾਰਾ ਕੁਝ ਸਿਸਟਮ ਹੈ, ਜੋ ਵੀ ਇਹ ਜਿੰਨੇ ਵੀ ਮੈਂਬਰ ਹਨ ਇਹ ਆਪ ਹੀ।
ਸਰ, ਪਾਰਟਿਸਿਪੇਸ਼ਨ ਕਿਵੇਂ ਕਰ ਸਕਦੇ ਨੇ, ਜਿੱਦਾਂ ਕਾਲਜਾਂ ਸਕੂਲਾਂ ਦੇ ਵਿਦਿਆਰਥੀ ਜਾਂ ਫਿਰ ਕੋਈ ਹੋਰ ਵੀ?
ਉਹਨਾਂ ਨੂੰ ਬੱਚਿਆਂ ਨੂੰ ਅਸੀਂ ਕਾਲਜਾਂ ਨੂੰ, ਪ੍ਰਿੰਸੀਪਲਾਂ ਨੂੰ ਪਰਸਨਲ ਮਿਲ ਕੇ ਉਹਨਾਂ ਨੂੰ ਇਨਵੀਟੇਸ਼ਨ ਦੇ ਕੇ ਆਏ ਹਾਂ। ਵੈਸੇ ਤਾਂ ਤਕਰੀਬਨ ਸਾਰੇ punjab ਦੇ ਕਾਲਜਾਂ ਤੇ ਨਾਰਥ ਇੰਡੀਆ ਦੇ ਕਾਲਜਾਂ ਵਗੈਰਾ ਨੂੰ ਸਭ ਨੂੰ ਪਤਾ ਵੀ ਇਹ ਮੇਲਾ ਜਿਹੜਾ ਕੀ ਇਹਦਾ ਮਤਲਬ ਹੈ। ਜੋ ਯੂਨੀਵਰਸਿਟੀ ਦੇ ਰੂਲ ਹੁੰਦੇ ਆ, ਉਹੀ ਰੂਲਾਂ ਦੇ ਮੁਤਾਬਕ ਅਸੀਂ ਇਹ ਮੁਕਾਬਲੇ ਕਰਾਉਂਦੇ ਆ। ਬਾਹਰ ਤੋਂ ਜਿਹੜਾ ਪੈਨਲ ਹੈ ਜੱਜਸ ਦਾ, ਉਹ ਬਾਹਰ ਤੋਂ ਤੇ ਯੂਨੀਵਰਸਿਟੀਆਂ ਤੋਂ ਮੰਗਾਉਂਦੇ ਆ। ਉਹ ਸਾਰੇ ਇਹਦੇ ਮੁਕਾਬਲੇ 2 ਦਿਨ ਲਗਾਤਾਰ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਚੱਲਣਗੇ, ਜਿਹਦੇ ਵਿੱਚ ਸ਼ਾਮ ਨੂੰ ਸਾਡੇ ਕੋਲ ਜਿਹੜੇ ਇੰਟਰਨੈਸ਼ਨਲ ਕਲਾਕਾਰ ਉਹ ਵੀ ਦੋਨੋਂ ਦਿਨ ਉੱਥੇ ਆਉਂਦੇ ਆ, ਆਪਣੇ ਫਨ ਦਾ ਮੁਜ਼ਾਹਰਾ ਕਰਦੇ ਆ, ਤਾਂ ਕਿ ਸਟੂਡੈਂਟ ਜਿਹੜੇ ਅਗਾਂਹ ਅੱਗੇ ਵਧਣ ਵਾਲੇ ਆ ਉਹਨਾਂ ਨੂੰ ਐਂਟਰਟੇਨ ਕੀਤਾ ਜਾਵੇ।
ਸਰ, ਇਸ ਦੇ ਵਿੱਚ ਜਿਹੜੇ ਜਿੱਤਣ ਵਾਲੇ ਨੇ ਉਹਨਾਂ ਲਈ ਇਨਾਮੀ ਰਾਸ਼ੀ ਜਾਂ ਫਿਰ ਕੀ ਇਨਾਮ ਰੱਖੇ ਗਏ ਆ?
ਇੱਕ ਤੇ ਅਸੀਂ ਹਰ ਇੱਕ ਨੂੰ ਜਿੱਥੋਂ ਵੀ ਕੋਈ ਆਉਂਦਾ ਉਹਨੂੰ ਆਉਣ ਜਾਣ ਦਾ ਕਿਰਾਇਆ ਦਿੰਦੇ ਹਾਂ, ਜਿੰਨੇ ਵੀ ਸਟੂਡੈਂਟ ਹੋਣਗੇ। ਉਸ ਦੇ ਨਾਲ ਜਿਹੜਾ ਫੋਕ ਡਾਂਸ ਗਰੁੱਪ ਜਿਹੜੇ ਹੈਗੇ ਆ ਉਹਨਾਂ ਦਾ 6000 ਰੁਪਇਆ ਫਸਟ ਪ੍ਰਾਈਜ਼ ਹੈ, ਸੈਕੰਡ ਪ੍ਰਾਈਜ਼ 3500 ਹੈ, ਥਰਡ ਪ੍ਰਾਈਜ਼ 2500 ਹੈ। ਇਹ ਗਰੁੱਪ ਵਾਸਤੇ ਹੈ ਤੇ ਜਿਹੜੇ ਇੰਡੀਵਿਜੂਅਲ ਉਹਨਾਂ ਨਾਲ ਇਹਨਾਂ ਦੇ ਟਰੋਫੀ ਵੀ ਹੈ ਸਾਰਿਆਂ ਦੇ ਨਾਲ ਤੇ ਹਰ ਇੱਕ ਦੇ ਸਰਟੀਫਿਕੇਟ ਦਿੱਤੇ ਜਾਂਦੇ ਆ। ਕਿਉਂਕਿ ਇਹ ਸਾਡਾ ਜਿਹੜਾ ਇੰਡੀਅਨ ਕਲਚਰਲ ਐਸੋਸੀਏਸ਼ਨ ਇੱਕ ਰੈਕਗਨਾਈਜ਼ਡ ਹੈ ਗਵਰਨਮੈਂਟ ਆਫ ਇੰਡੀਆ, ਉਧਰੋਂ ਉਹਨਾਂ ਦੇ ਸਰਟੀਫਿਕੇਟ ਦਿੱਤੇ ਜਾਣ। ਮਿਹਰਬਾਨੀ।
ਤੇ ਪਿੰਡ ਰਾਏਪੁਰ ਰਸੂਲਪੁਰ ਦੇ ਵਿੱਚ ਇੱਕ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਜਿਹੜੇ ਬੱਚੇ ਨੇ, ਵਿਦਿਆਰਥੀ ਨੇ, ਉਹ ਪਾਰਟਿਸਿਪੇਟ ਕਰ ਰਹੇ ਹੈ। ਤੇ ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੇਲੇ ਦੇ ਆਰਗੇਨਾਈਜ਼ਰਸ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਮੇਲੇ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਢਾ, punjab bulletin, Jalandhar.